ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪੰਜਾਬੀ ਹੋਮ ਟੀਵੀ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਜੀ। ਅੱਜ ਦੀ ਵੀਡੀਓ 'ਚ ਅਸੀਂ ਤੁਹਾਨੂੰ ਦੱਸਾਂਗੇ ਘਰ ਦੇ ਸਵਿੱਚ ਬਟਨ ਨੂੰ ਕਿਸ ਤਰ੍ਹਾਂ ਸਾਫ਼ ਕਰਨਾ। ਤੁਸੀਂ ਮੇਰੀ ਵੀਡੀਓ 'ਚ ਦੇਖਣ ਡਏ ਹੋ ਕਿ ਸਵਿੱਚ ਕਿੰਨੇ ਗੰਦੇ ਨੇ। ਇਹਨਾਂ ਨੂੰ ਅਸੀਂ ਤੁਹਾਨੂੰ ਇੱਕ ਮਿੰਟ ਵਿੱਚ ਹੀ ਸਾਫ਼ ਕਰਕੇ ਦੱਸਾਂਗੇ। ਜਦੋਂ ਅਸੀਂ ਸਾਰੀ ਘਰ ਦੀ ਸਫਾਈ ਕਰ ਲੈਂਦੇ ਹਾਂ ਤੇ ਜੇ ਸਾਡੇ ਬਿਜਲੀ ਦੇ ਬਟਨ ਸਵਿੱਚ ਸਾਫ਼ ਨਹੀਂ ਹੋਣਗੇ ਤੇ ਸਾਡੀ ਸਫਾਈ ਕੀਤੀ ਦੀ ਬੇਕਾਰ ਹੁੰਦੀ ਆ। ਘਰ ਵਿੱਚ ਲੱਗੀਆਂ ਹਰ ਇੱਕ ਚੀਜ਼ ਨੂੰ ਸਾਨੂੰ ਸਾਫ਼ ਕਰਨਾ ਪੈਂਦਾ, ਤਾਂ ਅਸੀਂ ਸੋਚਦੇ ਹਾਂ ਕੋਈ ਸੌਖਾ ਤਰੀਕਾ ਹੋਏ ਜਿਸ ਨਾਲ ਜਲਦੀ ਹੀ ਸਾਫ਼ ਹੋ ਜਾਣ। ਅੱਜ ਅਸੀਂ ਤੁਹਾਨੂੰ ਬਿਲਕੁਲ ਹੀ ਸੌਖਾ ਤਰੀਕਾ ਦੱਸਾਂਗੇ ਅਤੇ ਘਰ ਵਿੱਚ ਪਈਆਂ ਦੋ ਚੀਜ਼ਾਂ ਨਾਲ ਹੀ ਤੁਸੀਂ ਇਹਨਾਂ ਨੂੰ ਸਾਫ਼ ਕਰ ਸਕਦੇ ਹੋ ਅਤੇ ਟਾਈਮ ਵੀ ਨਹੀਂ ਤੁਹਾਡਾ ਲੱਗੇਗਾ ਅਤੇ ਜਲਦੀ ਸਾਫ਼ ਹੋ ਜਾਣਗੇ। ਜਿਹੜੀਆਂ ਅਸੀਂ ਦੋ ਚੀਜ਼ਾਂ ਲੈਣੀਆਂ ਨੇ, ਉਹ ਹਰ ਘਰ ਵਿੱਚ ਹੁੰਦੀਆਂ ਨੇ। ਜੇ ਤੁਹਾਡੇ ਘਰ ਵਿੱਚ ਨਹੀਂ ਹੈਗੀਆਂ ਤਾਂ ਇਹ ਬਾਜ਼ਾਰ ਵਿੱਚੋਂ ਆਸਾਨੀ ਨਾਲ ਮਿਲ ਜਾਂਦੀਆਂ ਨੇ ਅਤੇ ਸਸਤੀਆਂ ਹੀ ਮਿਲ ਜਾਂਦੀਆਂ ਨੇ ਅਤੇ ਤੁਸੀਂ ਇਹਨਾਂ ਨਾਲ ਸਵਿੱਚ ਨੂੰ ਸਾਫ਼ ਕਰ ਸਕਦੇ ਹੋ। ਤੁਸੀਂ ਖੁਦ ਵੇਖ ਕੇ ਹੈਰਾਨ ਹੋ ਜਾਓਗੇ, ਤੁਹਾਡੇ ਸੁੱਚ ਇੰਨੇ ਵਧੀਆ ਸਾਫ਼ ਹੋ ਜਾਣਗੇ, ਤੁਹਾਡਾ ਘੰਟਿਆਂ ਦਾ ਕੰਮ ਮਿੰਟਾਂ ਵਿੱਚ ਹੋ ਜਾਏਗਾ। ਆਪਾਂ ਹੁਣ ਵੀਡੀਓ ਨੂੰ ਸ਼ੁਰੂ ਕਰਨੇ ਆ ਅਤੇ ਵੀਡੀਓ ਨੂੰ ਐਂਡ ਤੱਕ ਦੇਖਿਓ। ਹਾਂਜੀ, ਸਭ ਤੋਂ ਪਹਿਲਾਂ ਅਸੀਂ ਲਵਾਂਗੇ ਇੱਕ ਪਾਊਡਰ। ਤੁਸੀਂ ਕੋਈ ਵੀ ਪਾਊਡਰ ਲੈ ਸਕਦੇ ਹੋ ਜਿਹੜਾ ਤੁਹਾਡੇ ਘਰ ਵਿੱਚ ਹੈਗਾ। ਫਿਰ ਲੈਣਾ ਅਸੀਂ ਇੱਕ ਕੋਟਨ ਅਤੇ ਪਾਊਡਰ ਨੂੰ ਤੁਸੀਂ ਕੋਟਨ ਉੱਤੇ ਇਸ ਤਰ੍ਹਾਂ ਪਾ ਲੈਣਾ ਹੈ। ਤੈਨੂੰ ਅਸੀਂ ਸਵਿੱਚ ਦੇ ਉੱਪਰ ਮੱਲਾਂਗੇ। ਪਾਊਡਰ ਨੂੰ ਸਵਿੱਚ 'ਤੇ ਹੌਲੀ ਹੌਲੀ ਮਲ ਦੇਵਾਂਗੇ। ਇਸ ਨੂੰ ਤੁਸੀਂ ਮਲਣਾ ਹੀ ਆ, ਰਗੜਨਾ ਨਹੀਂ ਆ। ਅਤੇ ਸਾਰੇ ਸਵਿੱਚ ਨੂੰ ਪਾਊਡਰ ਲਾ ਦੇਣਾ ਆ ਜਿੱਥੇ ਜਿੱਥੇ ਤੁਹਾਡੇ ਦਾਗ ਆ। ਇਹਦੇ ਨਾਲ ਸਾਨੂੰ ਜ਼ਿਆਦਾ ਮਿਹਨਤ ਨਹੀਂ ਕਰਨੀ ਪੈਂਦੀ, ਸਿਰਫ ਅਸੀਂ ਪਾਊਡਰ ਲਾਉਣਾ ਹੀ ਆ, ਰਗੜਨਾ ਨਹੀਂ। ਦੂਜੀ ਚੀਜ਼ ਲੈਣੀ ਹੈ ਨਾਰੀਅਲ ਦਾ ਤੇਲ। ਤੁਸੀਂ ਕੋਈ ਵੀ ਨਾਰੀਅਲ ਦਾ ਤੇਲ ਲੈ ਸਕਦੇ ਹੋ, ਪਰ ਲੈਣਾ ਨਾਰੀਅਲ ਦਾ ਤੇਲ ਹੀ ਆ, ਸਰ੍ਹੋਂ ਦਾ ਜਾਂ ਕੋਈ ਹੋਰ ਤੇਲ ਨਹੀਂ ਲੈਣਾ। ਅਤੇ ਇਸ ਨੂੰ ਵੀ ਕੋਟਨ ਉੱਤੇ ਪਾ ਕੇ ਅਤੇ ਸਵਿੱਚ ਦੇ ਉੱਪਰ ਮੱਲਾਂਗੇ। ਕੋਟਨ ਨਾਲ ਕੋਟਨ ਨਾਲ ਅਸੀਂ ਨਾਰੀਅਲ ਤੇਲ ਲਗਾ ਲਿਆ ਅਤੇ ਇਸ ਨੂੰ ਸਵਿੱਚ ਬੋਰਡ 'ਤੇ ਲਗਾ ਦਾਂਗੇ। ਸਾਰੇ ਹੀ ਸਵਿੱਚ ਬੋਰਡ 'ਤੇ ਫੇਰ ਦੇਣਾ ਤੁਸੀਂ। ਤੁਸੀਂ ਕੋਈ ਵੀ ਨਾਰੀਅਲ ਤੇਲ ਲੈ ਸਕਦੇ ਹੋ ਜਿਹੜਾ ਤੁਹਾਡੇ ਘਰ 'ਚ ਹੈਗਾ ਆ। ਇਹ ਦੇਖੋ, ਇਹ ਜੇ ਤੁਹਾਡੇ ਸੁੱਚ ਜ਼ਿਆਦਾ ਗੰਦੇ ਆ ਤਾਂ ਤੁਸੀਂ ਇੱਕ ਵਾਰੀ ਫੇਰ ਕਰ ਸਕਦੇ ਇਹਨੂੰ ਤੇਲ ਲਗਾ ਕੇ ਤੁਸੀਂ। ਇਹ ਬਹੁਤ ਹੀ ਸਿੰਪਲ ਤਰੀਕਾ ਅਤੇ ਇਹਦੇ ਨਾਲ ਸੁੱਚ ਬਹੁਤ ਹੀ ਜਲਦੀ ਸਾਫ਼ ਹੋ ਜਾਂਦੇ ਆ। ਨਾਰੀਅਲ ਦਾ ਤੇਲ ਇਸ ਤਰ੍ਹਾਂ ਲਗਾਉਣ ਨਾਲ ਮੈਲ ਸਾਰੀ ਹੀ ਲੱਥ ਜਾਂਦੀ ਆ। ਇਹ ਦੇਖੋ, ਬੋਰਡ 'ਤੇ ਅਸੀਂ ਨਾਰੀਅਲ ਦਾ ਤੇਲ ਲਗਾ ਲਿਆ। ਹੁਣ ਅਸੀਂ ਇੱਕ ਲਵਾਂਗੇ ਪੁਰਾਣਾ ਕੋਟਨ, ਉਹਦੇ ਨਾਲ ਇੱਦਾਂ ਸਾਰੇ ਸਵਿੱਚ ਸਾਫ਼ ਕਰ ਦਾਂਗੇ।
ਪੁਰਾਣੇ ਕੋਟਨ ਨਾਲ ਤੁਸੀਂ ਹਲਕਾ ਹਲਕਾ ਰਗੜਨਾ ਆ ਅਤੇ ਇਹ ਬਹੁਤ ਜਲਦੀ ਸਾਫ਼ ਹੋ ਜਾਣਗੇ। ਇੱਥੇ ਮੇਰੇ ਇੱਕ ਦਾਗ ਲੱਗੇ ਦਾ ਸੀ ਪੈਨ ਦਾ ਅਤੇ ਉਹ ਵੀ ਦਾਗ ਮਿਟ ਗਿਆ ਆ।
ਤੁਸੀਂ ਦੇਖਦੇ ਪਏ ਹੋ ਕਿੰਨੇ ਵਧੀਆ ਸਾਫ਼ ਹੋਏ ਨੇ ਅਤੇ ਇੱਕ ਮਿੰਟ ਵਿੱਚ ਹੀ ਸਾਫ਼ ਹੋ ਗਏ ਨੇ। ਇਸ ਤਰ੍ਹਾਂ ਸੁੱਚ ਸਾਫ਼ ਕਰਨ ਨਾਲ ਬਹੁਤ ਜਲਦੀ ਸਾਫ਼ ਹੋ ਜਾਂਦੇ ਨੇ ਅਤੇ ਟਾਈਮ ਵੀ ਨਹੀਂ ਲੱਗਦਾ ਅਤੇ ਨਾ ਹੀ ਜ਼ਿਆਦਾ ਤੇਲ ਲੱਗਦਾ, ਨਾ ਹੀ ਪਾਊਡਰ ਲੱਗਦਾ ਆ ਅਤੇ ਨਾ ਹੀ ਕੋਈ ਕਰੰਟ ਪੈਣ ਦਾ ਡਰ ਹੁੰਦਾ ਆ। ਤੁਸੀਂ ਵੀ ਆਪਣੇ ਘਰ ਦੇ switch board ਇੱਦਾਂ ਹੀ ਸਾਫ਼ ਕਰਿਓ। ਇਹ ਬਹੁਤ ਸਿੰਪਲ ਤਰੀਕਾ ਆ। ਤੁਹਾਨੂੰ ਮੇਰਾ ਤਰੀਕਾ ਕਿਸ ਤਰ੍ਹਾਂ ਦਾ ਲੱਗਿਆ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ।
ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ। Thank you for watching my video. Bye bye, ਫਿਰ ਮਿਲਾਂਗੇ ਅਗਲੀ ਨਵੀਂ ਵੀਡੀਓ 'ਚ।